ਬਹੁਤ ਵੱਡੀ ਖਬਰ ਆ, ਜਿਵੇਂ ਕਿ ਪਾਕਿਸਤਾਨ ਦੇ ਨਾਲ ਭਾਰਤ ਦੀ ਜੰਗ ਲੱਗਣ ਦੀ ਪੂਰੀ ਤਿਆਰੀ ਹੋ ਚੁੱਕੀ ਹੈ। ਔਰ ਦੂਜੇ ਪਾਸੇ ਇਹਦਾ ਇੱਕ ਤੁਹਾਨੂੰ ਵੀਡੀਓ ਦਿਖਾਵਾਂਗੇ। ਔਰ ਦੂਸਰੇ ਪਾਸੇ ਪੰਜਾਬ ਦੇ ਵਿੱਚ ਪਾਕਿਸਤਾਨ ਦਾ ਜਿਹੜਾ ਪੰਜਾਬ ਆ, ਲਹਿੰਦਾ ਪੰਜਾਬ ਜਿਹਨੂੰ ਕਿਹਾ ਜਾਂਦਾ ਹੈ, ਤਾਂ ਮੁਸਲਮਾਨਾਂ ਵੱਲੋਂ ਉੱਥੇ ਹਿੰਦੁਸਤਾਨ ਜ਼ਿੰਦਾਬਾਦ ਬਹੁਤ ਵੱਡੀ ਸੰਖਿਆ ਦੇ ਵਿੱਚ ਨਾਅਰੇਬਾਜ਼ੀ ਹੋ ਰਹੀ ਹੈ, ਹਿੰਦੁਸਤਾਨ ਜ਼ਿੰਦਾਬਾਦ। ਔਰ ਅੱਜ ਤੁਹਾਨੂੰ ਮੈਂ ਇਹਦਾ ਇੱਕ ਵੀਡੀਓ ਦਿਖਾਊਂਗਾ, ਜਿਹਦੇ ਵਿੱਚ ਪਾਕਿਸਤਾਨ ਦੇ ਵਿੱਚ ਜਿੰਨੇ ਵੀ ਮੁਸਲਿਮ ਨੇ, ਉਹ ਹਿੰਦੁਸਤਾਨ ਜ਼ਿੰਦਾਬਾਦ ਦੇ ਨਾਅਰੇ ਲਾ ਰਹੇ ਆ। ਚੜ੍ਹਦੇ ਪੰਜਾਬ ਦੇ ਲੋਕ ਉਹਨਾਂ ਦਾ ਸਮਰਥਨ ਕਰ ਰਹੇ ਆ ਔਰ ਬਹੁਤ ਸਾਰਾ ਉਹਨਾਂ ਦਾ ਸਵਾਗਤ ਵੀ ਕਰ ਰਹੇ ਆ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਕਾਂਸਟੇਬਲ ਜਿਹੜੀ ਫੜੀ ਗਈ ਆ ਚਿੱਟੇ ਦੇ ਸਮੇਤ, ਉਹਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ। ਇਹ ਵੀ ਤੁਹਾਡੇ ਸਾਹਮਣੇ ਇਹਦਾ ਇੱਕ ਵੀਡੀਓ ਧਰਾਂਗੇ, ਜਿਹੜਾ ਕਿ ਬਹੁਤ ਵੱਡੀ ਖਬਰ ਆ। ਅਮਨਦੀਪ ਕੌਰ ਬਠਿੰਡੇ ਦੇ ਵਿੱਚ ਫੜੀ ਜਾਂਦੀ ਹੈ ਥਾਰ ਦੇ ਵਿੱਚ, ਉਹਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਹੈ। ਤਾਂ ਦੋਵੇਂ ਖਬਰਾਂ ਤੁਹਾਨੂੰ ਇੱਕ ਇੱਕ ਕਰਕੇ ਦਿਖਾਊਂਗਾ ਕਿ ਮੁਸਲਮਾਨ ਪਾਕਿਸਤਾਨ ਦੇ ਅੰਦਰ ਹਿੰਦੁਸਤਾਨ ਜਿੰਦਾਬਾਦ ਦੇ ਨਾਅਰੇ ਕਿਵੇਂ ਲਾਉਂਦੇ ਆ। ਇਹਦਾ ਦੋਵਾਂ ਦਾ ਵੀਡੀਓ ਦਿਖਾਊਂਗਾ। ਪਹਿਲਾਂ ਦੋ ਵੀਡੀਓ ਨੇ ਮੁਸਲਮਾਨਾਂ ਦੀਆਂ, ਜਿਹੜੀਆਂ ਕਿ ਪਾਕਿਸਤਾਨ ਦੇ ਵਿੱਚ ਹਿੰਦੁਸਤਾਨ ਜਿੰਦਾਬਾਦ ਕਿਹਾ ਜਾ ਰਿਹਾ। ਤਾਂ ਪਾਕਿਸਤਾਨ ਦੇ ਲੋਕਾਂ ਨੂੰ ਮੈਨੂੰ ਐਂ ਲੱਗਦਾ ਵੀ ਜਿਵੇਂ ਚਿੜ ਲੱਗ ਗਈ ਉੱਥੋਂ ਦੀ ਸਰਕਾਰ ਨੂੰ ਤੇ ਉੱਥੋਂ ਦੇ ਉਹ ਲੋਕਾਂ ਨੂੰ ਜਿਹੜੇ ਵਿਰੁੱਧ ਨੇ ਹਿੰਦੁਸਤਾਨ ਦੇ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਫਿਰ ਮੈਂ ਤੁਹਾਡੇ ਨਾਲ ਜਿਹੜੀ ਅਗਲੀ ਅਪਡੇਟ ਹੈ ਅਮਨਦੀਪ ਕੌਰ ਦੀ, ਉਹ ਵੀ ਸਾਂਝੀ ਕਰੂੰਗਾ। ਸੁਣੋ।
ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ! ਹਿੰਦੁਸਤਾਨ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ, ਹਿੰਦੁਸਤਾਨ ਜ਼ਿੰਦਾਬਾਦ।
ਇਹ ਤਾਂ ਰਹੀ ਜਿਹੜੀ ਪਾਕਿਸਤਾਨ ਦੇ ਵਿੱਚ ਜਿਹੜੇ ਮੁਸਲਿਮ ਲੋਕ ਨੇ, ਉਹ ਹਿੰਦੁਸਤਾਨ ਜਿੰਦਾਬਾਦ ਤੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾ ਰਹੇ ਨੇ। ਔਰ ਸਾਡੇ ਹਿੰਦੁਸਤਾਨ ਜਾਂ ਫਿਰ ਚੜ੍ਹਦੇ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਇਹਨਾਂ ਦਾ ਸਵਾਗਤ ਕਰ ਰਹੇ ਆ, ਕਿਉਂਕਿ ਇਹਨਾਂ ਨੇ ਭਾਈਚਾਰੇ ਦੀ ਜਿਹੜੀ ਗੱਲ ਕਹੀ ਹੈ। ਮੈਂ ਅਕਸਰ ਕਹਿੰਦਾ ਰਿਹਾ ਕਿ ਤੁਸੀਂ ਕੋਈ ਨਾ ਕੋਈ ਪੈਗਾਮ ਦਿਓ ਕਿ ਹਿੰਦੁਸਤਾਨ ਜਿੰਦਾਬਾਦ, ਤਾਂ ਪਤਾ ਲੱਗੂਗਾ ਕਿ ਤੁਹਾਡੇ ਦਿਲ ਦੇ ਵਿੱਚ ਸਾਡੇ ਲਈ, ਪੰਜਾਬ ਚੜ੍ਹਦੇ ਦੇ ਹੋਣ ਚਾਹੇ ਲੋਕ, ਚਾਹੇ ਹੋਣ ਹਿੰਦੁਸਤਾਨ ਦੇ ਕਿਸੇ ਵੀ ਸਟੇਟ ਦੇ, ਫਿਰ ਪਤਾ ਲੱਗੂਗਾ ਪਾਕਿਸਤਾਨ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਕੀ ਹੈ। ਇਹ ਮੈਂ ਪਾਕਿਸਤਾਨ ਦੇ ਲੋਕਾਂ ਨੂੰ ਕਿਹਾ ਸੀ। ਔਰ ਹੁਣ ਦੂਜੇ ਪਾਸੇ ਪਾਕਿਸਤਾਨ ਦੇ ਨਾਲ ਜੰਗ ਲੱਗਣ ਦੀ ਜਿਹੜੀ ਮੈਂ ਪਹਿਲੀ ਸ਼ੁਰੂਆਤ ਦੇ ਵਿੱਚ ਗੱਲ ਕਹੀ ਹੈ, ਬਹੁਤ ਵੱਡਾ ਯਾਨੀ ਇੱਕ ਅਨੁਮਾਨ ਲਾਇਆ ਜਾ ਰਿਹਾ ਸੀ ਕਿ ਪਾਕਿਸਤਾਨ ਦੇ ਨਾਲ ਕਿਸੇ ਵੇਲੇ ਵੀ ਜੰਗ ਲੱਗ ਸਕਦੀ ਹੈ, ਪਹਿਲਗਾਮ ਦੇ ਵਿੱਚ ਜਿਹੜਾ ਅਟੈਕ ਹੋਇਆ ਇਹਦੇ ਕਰਕੇ। ਯਾਨੀ ਜਿਹੜੇ ਬਾਰਡਰ ਦੇ ਉੱਤੇ ਪਿੰਡ ਲੱਗਦੇ ਨੇ, ਉਹਨਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਅਨਾਉਂਸਮੈਂਟ ਕੀਤੀ ਗਈ ਹੈ ਗੁਰਦੁਆਰਿਆਂ ਦੇ ਵਿੱਚ ਕਿ ਭਾਈ ਤੁਹਾਡੀ ਜਿਹੜੀ ਕਣਕ ਹੈ, ਇਹਨੂੰ ਜਲਦੀ ਤੋਂ ਜਲਦੀ ਵੱਢ ਲਿਆ ਜਾਵੇ, ਨਹੀਂ ਤਾਂ ਕਿਸੇ ਵੇਲੇ ਵੀ ਜੰਗ ਦੇ ਜਿਹੜੇ ਕਿ ਇੱਕ ਮਾਹੌਲ, ਜੰਗ ਲੱਗਣ ਦਾ ਮਾਹੌਲ ਬਣਿਆ ਹੋਇਆ, ਕਿਸੇ ਵੇਲੇ ਵੀ ਕੋਈ ਵੀ ਪ੍ਰਕਿਰਿਆ ਕਿਤੋਂ ਵੀ ਆ ਸਕਦੀ ਹੈ। ਯਾਨੀ ਇੱਧਰਲੇ ਪਾਸੇ ਦੀ ਗੱਲ ਕਰੀਏ ਤਾਂ ਨਰਿੰਦਰ ਮੋਦੀ ਤਿੰਨੇ ਸੈਨਾ ਨੂੰ, ਜਲ, ਥਲ, ਵਾਯੂ, ਇਹ ਤਿੰਨੇ ਸੈਨਾ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਗਈ ਹੈ ਕਿ ਤੁਸੀਂ ਆਪਦਾ ਟਾਰਗੇਟ ਵੀ ਆਪੇ ਹੀ ਤੈਅ ਕਰਨਾ, ਸਮਾਂ ਵੀ ਆਪੇ ਹੀ ਤੈਅ ਕਰਨਾ, ਸਾਡੇ ਕੋਲੋਂ ਪਰਮਿਸ਼ਨ ਲੈਣ ਦੀ ਕੋਈ ਲੋੜ ਨਹੀਂ। ਜਦੋਂ ਤੁਹਾਨੂੰ ਲੱਗਦਾ ਕਿ ਦੁਸ਼ਮਣ ਸਾਡੇ ਤੇ ਅਟੈਕ ਕਰਦਾ ਹੈ, ਤਾਂ ਸਿੱਧਾ ਹਮਲਾ ਤੁਸੀਂ ਜਿਵੇਂ ਮਰਜ਼ੀ ਵੀ ਕਰ ਸਕਦੇ ਹੋ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਇੱਕ ਖਬਰ ਬਹੁਤ ਜ਼ਿਆਦਾ ਫੈਲੀ ਹੈ, ਅਮਨਦੀਪ ਕੌਰ ਕਾਂਸਟੇਬਲ ਬਠਿੰਡੇ ਵਾਲੀ, ਜਿਹਦੇ ਕੋਲੋਂ ਬਹੁਤ ਸਾਰੀ ਮਾਤਰਾ ਦੇ ਵਿੱਚ ਚਿੱਟਾ ਫੜਿਆ ਜਾਂਦਾ। ਪੰਜਾਬ ਦੇ ਲੋਕ ਕਹਿੰਦੇ ਸੀ ਇਹਦਾ ਘਰ ਢਹਿਣਾ ਚਾਹੀਦਾ, ਉਲਟਾ ਹੁਣ ਕੁਝ ਹੋਰ ਹੀ ਹੋ ਗਿਆ। ਯਾਨੀ ਪੰਜਾਬ ਦੇ ਅੰਦਰ ਤਰਥੱਲੀ ਮੱਚ ਗਈ ਹੈ ਕਿ ਇੱਕ ਪਾਸੇ ਤਾਂ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਪੂਰੇ ਦਾਅਵੇ ਦੇ ਨਾਲ ਕਹਿੰਦਾ ਕਿ ਸਾਡਾ ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਸਾਡਾ ਮੁਲਾਜ਼ਮ ਹੈ, ਅਸੀਂ ਉਹਨਾਂ ਨੂੰ ਨਹੀਂ ਬਖਸ਼ਾਂਗੇ। ਇਹੀ ਗੱਲ ਕਹੀ ਹੈ ਭਗਵੰਤ ਮਾਨ ਨੇ। ਔਰ ਹੁਣ ਭਗਵੰਤ ਮਾਨ ਦੀ ਉਹੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਬਠਿੰਡੇ ਵਾਲੀ, ਯਾਨੀ ਉਹਨੂੰ ਜ਼ਮਾਨਤ ਤੇ ਛੱਡਿਆ ਜਾਂਦਾ, ਉਹ ਵੀ ਬਹੁਤ ਜਲਦ ਛੱਡਿਆ ਜਾਂਦਾ। ਫਿਰ ਕਿੱਥੇ ਗਏ ਪੰਜਾਬ ਦੇ ਮੁੱਖ ਮੰਤਰੀ ਦੇ ਵਾਅਦੇ ਕਿ ਅਸੀਂ ਸਾਡੇ ਮੁਲਾਜ਼ਮਾਂ ਦੇ ਉੱਤੇ ਜਾਂ ਫਿਰ ਲੀਡਰਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਲਵਾਂਗੇ? ਕਿਉਂਕਿ ਲੀਡਰਾਂ ਦੀ ਗੱਲ ਕਰੀਏ ਤਾਂ ਸਰਪੰਚ ਬੰਨਿਓ ਪੰਜਾਬ ਦੇ ਇੱਕ ਪੁਲਿਸ ਮੁਲਾਜ਼ਮ ਨੂੰ, ਯਾਨੀ ਇੰਸਪੈਕਟਰ ਨੂੰ ਗੋਲੀ ਮਾਰ ਦਿੱਤੀ ਗਈ ਸੀ, ਤਾਂ ਉਸ ਤੇ ਵੀ ਕੋਈ ਪ੍ਰਕਿਰਿਆ ਨਹੀਂ ਆਉਂਦੀ ਔਰ ਨਾ ਹੀ ਉਹਦੇ ਉੱਤੇ ਕੋਈ ਐਕਸ਼ਨ ਹੁੰਦਾ। ਉਲਟਾ ਅਤੁਲ ਸੋਨੀ ਜਿਹੜਾ ਡੀਐਸਪੀ ਹੈ, ਉਹਨੂੰ ਬਹੁਤ ਸਾਰਾ ਕੁਝ ਕਿਹਾ ਗਿਆ। ਤਾਂ ਪੰਜਾਬ ਦੀ ਸਰਕਾਰ ਤਾਂ ਪੰਜਾਬ ਦੇ ਵਿੱਚ ਨਖਿੱਧੀ ਹੈ। ਪਾਣੀਆਂ ਨੂੰ ਲੈ ਕੇ ਇੱਕ ਬਹੁਤ ਵੱਡਾ ਮਸਲਾ ਖੜ੍ਹਾ ਹੋਇਆ। ਹਰਿਆਣੇ ਦੇ ਵਿੱਚ ਜਿਹੜਾ ਪਾਣੀ ਜਾਂਦਾ ਸੀ, ਪੰਜਾਬ ਦੇ ਹੱਕ ਦਾ ਪਾਣੀ ਹਰਿਆਣੇ ਚਲਿਆ ਜਾ ਰਿਹਾ ਸੀ, ਪਰ ਹੁਣ ਪੰਜਾਬ ਦਾ ਮੁੱਖ ਮੰਤਰੀ ਉਸ ਤੇ ਬਿਆਨ ਤਾਂ ਦੇ ਦਿੱਤਾ ਹੈ, ਪਰ ਇਸ ਤੇ ਕੋਈ ਵੀ ਇਹਨਾਂ ਦਾ ਕੋਈ ਮਜ਼ਬੂਤ ਕੋਈ ਕਾਨੂੰਨੀ ਜਾਂ ਫਿਰ ਇਹਨਾਂ ਦੀ ਕੋਈ ਪ੍ਰਕਿਰਿਆ ਐਸੀ ਨਹੀਂ ਹੋਣੀ ਕਿ ਆਪਣਾ ਪਾਣੀ ਰੋਕਿਆ ਜਾਵੇ। ਕਿਉਂਕਿ ਪੰਜਾਬ ਦਾ ਪਾਣੀ ਅਕਸਰ ਤੁਸੀਂ ਦੇਖਿਆ ਕਿ ਇੰਦਰਾ ਗਾਂਧੀ ਨਹਿਰ ਹੈ ਜਿਹੜੀ ਰਾਜਸਥਾਨ ਨੂੰ ਨਿਕਲਦੀ ਹੈ, ਤਾਂ ਇੰਦਰਾ ਗਾਂਧੀ ਨਹਿਰ ਜਿਹੜੀ ਪੰਜਾਬ ਦਾ ਸੀਨਾ ਚੀਰਦੀ ਜਾਂਦੀ ਹੈ ਤੇ ਸਾਡੇ ਪੰਜਾਬ ਵਾਲਿਆਂ ਨੂੰ ਕੋਈ ਉਹਦੇ ਵਿੱਚ ਅਲਾਊਡ ਨਹੀਂ ਕਿ ਤੁਸੀਂ ਇੱਕ ਬਾਲਟੀ ਪਾਣੀ ਦੀ ਭਰ ਲਓ, ਕਿਉਂਕਿ ਪਾਣੀ ਦਾ ਮਸਲਾ ਵੀ ਬਹੁਤ ਵੱਡਾ ਹੈ। ਪਾਣੀ ਨੂੰ ਲੈ ਕੇ ਤਾਂ ਸਿੱਧਾ ਅਟੈਕ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਾਕਿਸਤਾਨ ਦੇ ਉੱਤੇ ਕਰ ਦਿੱਤਾ ਹੈ। ਤਾਂ ਹੁਣ ਪਾਕਿਸਤਾਨ ਦੇ ਲੋਕਾਂ ਨੂੰ ਪਾਣੀ ਨੂੰ ਲੈ ਕੇ ਚਿੰਤਾ ਸਤਾ ਰਹੀ ਹੈ, ਕਿਉਂਕਿ ਪਾਣੀ ਇੱਕ ਬਹੁਤ ਅਹਿਮ ਚੀਜ਼ ਹੈ, ਕਿਉਂਕਿ ਪਾਣੀ ਤਿੰਨ ਨਦੀਆਂ ਦਾ ਜਾ ਰਿਹਾ ਸੀ ਪਾਕਿਸਤਾਨ ਨੂੰ, ਬਟਵਾਰੇ ਵੇਲੇ ਦਾ ਜਿਹੜਾ ਉਹ ਸਮਝੌਤਾ ਹੈ।
ਤਾਂ ਹੁਣ ਪੰਜਾਬ ਦੇ ਵਿੱਚ ਉਹ ਪਾਣੀ ਨੂੰ ਲਿਆਂਦਾ ਜਾ ਰਿਹਾ, ਯਾਨੀ ਪੰਜਾਬ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਉਹ ਪਾਣੀ ਦਿੱਤਾ ਜਾਊਗਾ, ਪਾਕਿਸਤਾਨ ਦੇ ਵਿੱਚ ਉਸ ਪਾਣੀ ਨੂੰ ਮੋੜਿਆ ਗਿਆ। ਤਾਂ ਹੁਣ ਪਾਕਿਸਤਾਨ ਦੇ ਵਿੱਚ ਇੱਕ ਤਰਫਾ ਬਾੜ ਵੀ ਆ ਰਹੀ ਹੈ। ਕਿਉਂ ਆ ਰਹੀ ਹੈ? ਨਰਿੰਦਰ ਮੋਦੀ ਨੇ ਇੱਕਦਮ ਯਾਨੀ ਪਾਣੀ ਛੱਡ ਦਿੱਤਾ ਕਿ ਯਾਨੀ ਇਹਨਾਂ ਨੂੰ ਬਾੜ ਦੇ ਨਾਲ ਡੁਬੋਇਆ ਵੀ ਜਾਵੇ। ਕਿਉਂ? ਕਿਉਂਕਿ ਉੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਸਮਝ ਲੱਗੇ ਕਿ ਜਿਹੜੀ ਸਰਕਾਰ ਆ ਸਾਡੀ ਪਾਕਿਸਤਾਨ ਦੀ, ਇਹ ਚਾਹੁੰਦੀ ਹੈ ਕਿ ਸਾਡੀ ਆਵਾਮ ਮਰੇ, ਯਾਨੀ ਪਾਕਿਸਤਾਨ ਦੀ ਆਵਾਮ ਨੂੰ ਪਾਕਿਸਤਾਨ ਦੀ ਸਰਕਾਰ ਮਾਰਨਾ ਚਾਹੁੰਦੀ ਹੈ। ਤੇ ਫਿਰ ਉੱਥੋਂ ਦੇ ਲੋਕਾਂ ਨੂੰ ਕਿਉਂ ਨਹੀਂ ਆਉਂਦਾ ਕਿ ਅਸੀਂ ਆਪਣੀ ਸਰਕਾਰ ਦੇ ਵਿਰੁੱਧ ਏਜੰਡਾ ਚਲਾਈਏ? ਜਿੰਨੇ ਵੀ ਚੈਨਲ ਪਾਕਿਸਤਾਨ ਦੇ ਨੇ, ਉਹਨਾਂ ਨੂੰ ਇਹ ਬੋਲਣਾ ਚਾਹੀਦਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ। ਤੁਸੀਂ ਦੇਖੋ ਪਾਕਿਸਤਾਨ ਦੇ ਲੋਕ ਕਿੰਨੇ ਨਾਅਰੇ ਲਾ ਰਹੇ ਆ, ਹਿੰਦੁਸਤਾਨ ਜ਼ਿੰਦਾਬਾਦ ਕਹਿ ਰਹੇ ਆ, ਪਾਕਿਸਤਾਨ ਮੁਰਦਾਬਾਦ ਕਹਿ ਰਹੇ ਨੇ। ਔਰ ਦੂਜੇ ਪਾਸੇ ਜਿਹੜਾ ਮੀਡੀਆ ਗਾ ਪਾਕਿਸਤਾਨ ਦਾ, ਉਹ ਵੀ ਕਿਤੇ ਨਾ ਕਿਤੇ ਹੱਕ ਵਿੱਚ ਖੜ ਗਿਆ ਗਾ ਮੋਦੀ ਦੇ, ਅੱਧਾ ਪਾਕਿਸਤਾਨ ਹੱਕ ਵਿੱਚ ਹੈ। ਇਹ ਗੱਲ ਤੈਅ ਹੋ ਚੁੱਕੀ ਹੈ ਕਿ ਪਾਕਿਸਤਾਨ ਜਾਣਦਾ। ਅੱਛਾ, ਇੱਕ ਗੱਲ ਹੋਰ ਦੇਖੋ, ਸਿੱਖਾਂ ਨੂੰ ਅਨੁਮਤੀ ਦਿੱਤੀ ਗਈ ਹੈ ਜਾਣਬੁੱਝ ਕੇ ਪਾਕਿਸਤਾਨ ਬੰਨੀਓਂ। ਕਹਿੰਦੇ ਜੀ ਪਾਕਿਸਤਾਨ ਤਾਂ ਇੱਥੇ ਸਿੱਖ ਤਾਂ ਆ ਸਕਦੇ ਆ, ਬਾਕੀ ਨਹੀਂ ਆ ਸਕਦੇ। ਪਰ ਇਧਰੋਂ ਨਰਿੰਦਰ ਮੋਦੀ ਜਾਣ ਦੇਊਗਾ ਤਾਂ ਹੀ ਆਉਣਗੇ। ਔਰ ਦੂਜੀ ਗੱਲ ਹੋਰ, ਉਹ ਵਖਰੇਵਾਂ ਪੈਦਾ ਕਰਦੇ ਆ ਸਾਡੇ ਸਿੱਖਾਂ ਦੇ ਵਿੱਚ, ਸਾਡੇ ਹਿੰਦੁਸਤਾਨ ਦੇ ਵਿੱਚ। ਤਾਂ ਉੱਤੋਂ ਆ ਪੰਨੂ ਆ ਜਾਂਦਾ, ਕਹਿੰਦਾ ਜੀ ਆਏਂ ਆ ਫਲਾਨਾ, ਅਸੀਂ ਪਾਕਿਸਤਾਨ ਦੇ ਨਾਲ ਆ। ਪਰ ਇੱਥੇ ਆ ਕੇ ਤਾਂ ਨਹੀਂ ਅਸੀਂ ਕਿਸੇ ਦਾ ਸਾਥ ਦਿੰਦੇ, ਭਾਵੇਂ ਸਾਡੇ ਸਾਹਮਣੇ ਸਿੱਖ ਖੜਾ, ਚਾਹੇ ਕੋਈ ਮਰਜ਼ੀ ਧਰਮ ਦਾ ਬੰਦਾ, ਜਿਹੜਾ ਸਾਡੇ ਦੇਸ਼ ਦੇ ਵਿਰੁੱਧ ਜਾਊਗਾ ਤਾਂ ਅਸੀਂ ਉਸ ਦੇ ਨਾਲ ਨਹੀਂ ਜਾਵਾਂਗੇ। ਉਹ ਬੰਦੇ ਦੀ ਅਸੀਂ ਹਾਮੀ ਨਹੀਂ ਓਟਾਂਗੇ, ਨਾ ਹੀ ਉਹਦੇ ਅਸੀਂ ਉੱਤੇ ਕੋਈ ਉਹਦੇ ਹੱਕ ਦੇ ਵਿੱਚ ਬੋਲਾਂਗੇ। ਅਸੀਂ ਤਾਂ ਵਿਰੁੱਧ ਹੀ ਜਾਵਾਂਗੇ ਜੇਕਰ ਸਾਡੇ ਹਿੰਦੁਸਤਾਨ ਦੇ ਵਿਰੁੱਧ ਹੈ। ਤੁਸੀਂ ਗੱਲ ਦੇਖੋ, ਸਾਡੇ ਹਿੰਦੁਸਤਾਨ ਦੇ ਵਿੱਚ ਪੰਜਾਬ ਦੇ ਜਿੰਨੇ ਵੀ ਕਿਸਾਨ ਆ ਜਾਂ ਫਿਰ ਸਾਡੀਆਂ ਵੱਖ-ਵੱਖ ਸਟੇਟਾਂ ਦੇ, ਹਰਿਆਣੇ ਦੇ, ਰਾਜਸਥਾਨ ਜਾਂ ਫਿਰ ਯੂਪੀ ਬਿਹਾਰ ਦੇ, ਉਹ ਸਾਰਿਆਂ ਦਾ ਵਖਰੇਵਾਂ ਸਰਕਾਰ ਦੇ ਨਾਲ ਰਿਹਾ, ਸਰਕਾਰ ਨਾਲ ਡਾਂਗੋ ਸੋਟੀ ਹੋਈ ਜਾਂਦੇ ਆ। ਜਦੋਂ ਦੇਸ਼ ਦੇ ਉੱਤੇ ਗੱਲ ਆਉਂਦੀ ਆ ਤਾਂ ਫਿਰ ਉਹੀ ਹਿੰਦੁਸਤਾਨ ਦੇ ਜਿੰਨੇ ਵੀ ਸਾਡੇ ਵੱਖ-ਵੱਖ ਸਟੇਟਾਂ ਦੇ ਸਾਡੇ ਕਿਸਾਨ ਆਗੂ ਨੇ, ਉਹ ਬਿਆਨ ਦੇ ਦਿੰਦੇ ਵੀ ਅਸੀਂ ਸਰਕਾਰ ਦੇ ਨਾਲ ਖੜੇ ਆ, ਚਾਹੇ ਸਾਡਾ ਸਾਡੇ ਦੇਸ਼ ਦੇ ਵਿੱਚ ਲੱਖ ਵਖਰੇਵਾਂ, ਪਰ ਦੁਸ਼ਮਣ ਨੂੰ ਅਟੈਕ ਨਹੀਂ ਕਰਨ ਦੇਵਾਂਗੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।